ਸਮਰਾਲਾ ਦੇ ਡਾਕਟਰ ਅੰਬੇਦਕਰ ਨਗਰ ਵਿੱਚ ਨਗਰ ਕੌਂਸਲ ਸਮਰਾਲਾ ਵੱਲੋਂ ਰਹਾਇਸ਼ੀ ਇਲਾਕੇ ਵਿੱਚ ਇੱਕ ਕੂੜੇ ਦਾ ਡੰਪ ਬਣਾਇਆ ਗਿਆ ਹੈ ਜਿਸ ਕਾਰਨ ਮੁਹੱਲਾ ਨਿਵਾਸੀ ਪਰੇਸ਼ਾਨ ਹਨ ਇਸ ਕੂੜੇ ਦੇ ਡੰਪ ਵਿੱਚੋਂ ਆ ਰਹੀ ਗੰਦੀ ਬਦਬੂ ਤੇ ਮੱਖੀਆਂ ਮੱਛਰ ਲੋਕਾਂ ਨੂੰ ਬਿਮਾਰ ਕਰ ਰਹੇ ਹਨ ਇਹ ਕੂੜੇ ਦਾ ਡੰਪ ਅੱਜ ਤੋਂ 4-5 ਸਾਲ ਪਹਿਲਾਂ ਬਣਾਇਆ ਗਿਆ ਸੀ ਕਈ ਵਾਰ ਮੁਹੱਲਾ ਨਿਵਾਸੀਆਂ ਵੱਲੋਂ ਦਰਖਾਸਤ ਸਬੰਧਿਤ ਅਧਿਕਾਰੀਆਂ ਨੂੰ ਦਿੱਤੀ ਗਈ ਅਧਿਕਾਰੀਆਂ ਵੱਲੋਂ ਸਫਾਈ ਕਰਮਚਾਰੀਆਂ ਨੂੰ ਲਾ ਕੇ ਸਮੇਂ-ਸਮੇਂ ਸਰ ਇਸ ਕੂੜੇ ਦੇ ਡੰਪ ਨੂੰ ਚੁੱਕ ਦਿੱਤਾ ਜਾਂਦਾ ਸੀ ਪਰ ਕੁਝ ਕੋ ਮਹੱਲੇ ਦੇ ਲੋਕ ਇਸ ਡੰਪ ਤੇ ਆਪਣੇ ਘਰ ਦੀ ਗੰਦਗੀ ਸੁੱਟਦੇ ਹਨ ਜਿੱਥੇ ਜ਼ਿਕਰਯੋਗ ਗੱਲ ਇਹ ਵੀ ਹੈ ਕਿ ਇਹ ਕੂੜੇ ਦਾ ਡੰਪ ਸਮਰਾਲਾ ਸਰਕਾਰੀ ਹਸਪਤਾਲ ਦੀ ਕੰਧ ਦੇ ਨਾਲ ਬਣਿਆ ਹੋਇਆ ਹੈ ਇੱਕ ਪਾਸੇ ਤਾਂ ਸਿਵਲ ਹਸਪਤਾਲ ਦੀ ਟੀਮ ਵੱਲੋਂ ਲੋਕਾਂ ਨੂੰ ਗੰਦਗੀ ਨਾ ਫੁਲਾਉਣ ਅਤੇ ਘਰ ਨੂੰ ਸਾਫ਼ ਸੁਥਰਾ ਰੱਖਣ ਦੇ ਸਬੰਧ ਵਿੱਚ ਜਾਗਰੂਕ ਕੀਤਾ ਜਾਂਦਾ ਹੈ ਅਤੇ ਦੂਜੇ ਪਾਸੇ ਹਸਪਤਾਲ ਦੀ ਕੰਧ ਦੇ ਨਾਲ ਲੱਗੇ ਹੋਏ ਕੂੜੇ ਦੇ ਢੇਰ ਨੂੰ ਹਟਾਉਣ ਲਈ ਕੋਈ ਵੀ ਕਾਰਵਾਈ ਨਹੀਂ ਕੀਤੀ ਜਾਂਦੀ ਰਿਪੋਰਟ ਜਨ ਕਲਿਆਣ ਟੀਵੀ ਪੱਤਰਕਾਰ ਹਨੀਸ਼ ਕੌਸ਼ਲ ਸਮਰਾਲਾ ग़रीबरम जबर ज़मो करो बंद ਜੀ ਜਿਹੜਾ ਨਾਮ ਵਿਪਨ ਕੁਮਾਰੀ ਸ਼ਰਮਾ ਜੀ ਵਿਪਨ ਜੀ ਇੱਥੇ ਇਕੱਠੇ ਕੀ ਕਰਨਾ ਅਸੀਂ ਇੱਥੇ ਇਕੱਠੇ ਹੋਏ ਆਂ ਜੀ ਸਾਨੂੰ ਮਲੇਰੀਆ ਬਾਰੇ ਇਨਫੋਰਮੇਸ਼ਨ ਦੇਣ ਆਏ ਸੀਗੇ ਜੀ ਵੀ ਖੜਾ ਪਾਣੀ ਜਾਂ ਕੂੜਾ ਨਹੀਂ ਹੋਣਾ ਚਾਹੀਦਾ ਓਰੇ ਮਹੱਲੇ ਦੇ ਵਿੱਚ ਪਰ ਅਸੀਂ ਤਾਂ ਪਿਛਲੇ 2 2.5 ਸਾਲਾਂ ਤੋਂ ਪਰੇਸ਼ਾਨ ਆ ਜੀ ਪੂਰੇ ਸ਼ਹਿਰ ਦਾ ਕੂੜਾ ਸਾਡੇ ਆਪ ਦੇ ਮਹੱਲੇ ਦਾ ਤਾਂ ਛੱਡੋ ਪੂਰੇ ਸ਼ਹਿਰ ਦਾ ਕੂੜਾ ਲੈ ਕੇ ਸਾਡੇ ਓਰੇ ਮੂਰੇ ਟੱਿਆ ਜਾਂਦਾ ਤੇ ਮਲੇਰੀਆ ਦੀ ਮੇਨ ਜੜ ਇਹ ਆ ਅਸੀਂ ਦਾ ਲੋਕ ਸਾਡੇ ਦਾ ਮਹੱਲੇ ਦੇ ਕਈ ਲੋਕ ਡੇਂਗੂ ਨਾਲ ਮਲੇਰੀਏ ਨਾਲ ਆਲਰੇਡੀ ਬਿਮਾਰ ਹੋ ਕੇ ਕੋਈ ਕਰਨਾ ਹਸਪੀਟਲ ਚ ਪਿਆ ਕੋਈ ਸਿਵਲ ਹਸਪੀਟਲ ਚ ਪਿਆ ਇੱਥੋਂ ਅਗਲਾ ਕਰਮਚਾਰੀ ਵੀ ਨਿਕਲਦੇ ਨੇ ਸਫਾਈ ਕਰਮਚਾਰੀ ਉਹ ਵੀ ਲੱਕ ਟੱਕ ਕੇ ਨਿਕਲਦੇ ਨੇ ਅੱਜ ਵੀ ਰੈਲੀ ਜੀ ਡਾਕਟਰਾਂ ਦੀ ਆਈ ਆ ਉਹ ਵੀ ਸਾਰੇ ਜਾਣੇ ਨੱਕ ਟੱਕ ਕੇ ਰਕਲਦੇ ਨੇ ਇਹ ਕੂੜਾ ਪਿਆ ਕਿਹੜੀ ਜਗ੍ਹਾ ਤੇ ਪਿਆ ਇਹ ਸਾਡੇ ਮਹੱਲੇ ਲਈ ਇਹ ਸ਼ਹਿਬਜਾਦਾ ਜੀ ਆਸਿੰਗਰੇ ਮੋੜ ਦੇ ਉੱਤੇ ਪਿਆ ਜੀ ਇਹ 11 ਫੁੱਟ ਦੀ ਗਲੀ ਆ ਜਿਹੜੀ ਬਲੌਕ ਕੀਤੀ ਹੋਈ ਆ ਕੰਧ ਜਿਹੜੀ ਆ ਇਸ ਸਿਵਲ ਹਸਪਤਾਲ ਦੀ ਗੰਦ ਹੈ ਜੀ ਸੁਰਾਲਾ ਜੀ ਹਸਪਤਾਲ ਵਾਲੀ ਥੋੜੇ ਕੱਢ ਰਹੇ ਨੇ ਹਸਪਤਾਲ ਵਾਲੀ ਰੈਲੀ ਕੱਢ ਰਹੇ ਨੇ ਜੀ ਚਲੋ ਇਸ ਗੱਲ ਉੱਤੇ ਵੀ ਐਕਸ਼ਨ ਲੱਗੇ ਉਹਨਾਂ ਨੂੰ ਕਿਹਾ ਜੀ ਕਈ ਵਾਰੀ ਕਿਹਾ ਡਾਕਟਰ ਤਰਕਜੋ ਜੀ ਨੂੰ ਮੌਕਾ ਵੀ ਦਿਖਾਇਆ ਵੀ ਆ ਕੇ ਦੇਖੋ ਪਹਿਲਾਂ ਉਹਨਿਆਂ ਦਾ ਵੀ ਸਰਿੰਜਾ ਵਗੈਰਾ ਉਰੇ ਹੀ ਪਈਆਂ ਹੁੰਦੀਆਂ ਸੀ ੱੱਲੇ ਵੀ ਸ਼ਾਇਦ ਉਹਨਾਂ ਦਾ ਥੋੜਾ ਬੋਤਾ ਕੂੜਾ ਉਰੇ ਡਿੱਗਦਾ ਹੋਵੇ ਕਿਉਂ ਦੇਖਿਆ ਕਿ ਢੜਦੇ ਉਹਨਾਂ ਨੂੰ ਹਾਂਜੀ ਅਸੀਂ ਦੇਖਿਆ ਜੀ ਹਸਪਤਾਲ ਵਾਲਿਆਂ ਨੂੰ ਕੂੜਾ ਢੜਦੇ ਹੋਏ ਉਰੇ ਕਈ ਵਾਰੀ ਕਦੇ ਕਿਹਾ ਉਹਨਾਂ ਨੂੰ ਕਈ ਵਾਰੀ ਕਿਹਾ ਜੀ ਉਰੇ ਉਹਨਾਂ ਨੇ ਤਾਂ ਸਾਨੂੰ ਇਹ ਕਿਹਾ ਕੰਪਲੀਟ ਦੱਸੋ ਅਸੀਂ ਕੰਪਲੀਟ ਕਈ ਵਾਰੀ ਹੋ ਗਈ ਹੈ ਜੀ ਇਹਦੀ ਕਿੰਨੇ ਕੁ ਪਰਿਵਾਰ ਰਹਿੰਦੇ ਹੋ ਇਕ ਪਾਸੇ ਡਾਕਟਰ ਅੰਬੇਦਕਰ ਕਲੋਨੀ ਹੈ ਜੀ ਇਕ ਪਾਸੇ ਸ਼ਹਿਬਜਤਾ ਜਿਆਸ ਸਿੰਘ ਨਗਰ ਹੈ ਇਹ ਦੋ ਨਗਰ ਨੇ ਜੀ ਘੱਟੋ ਘਾਟ ਜੇ ਆਪਾਂ ਦੇਖੀ ਉਹਦੇ 24 2500 ਵੋਟ ਹੋਣੀਆਂ ਹੈ ਜੀ ਤੇ ਬੱਚੇ ਵੀ ਇੱਥੇ ਹੀ ਨਿਕਲਦੇ ਨੇ ਆਣ ਬਿਲਕੁਲ ਜੀ ਬਿਲਕੁਲ ਸਾਬੂਰੋਂ ਨਿਕਲਦੇ ਨੇ ਸ਼ਵਜ ਭਾਰਤ ਵਾਲੇ ਵੀ ਉਰੋਂ ਨਿਕਲਦੇ ਨੇ ਸਾਬੂ ਰੋਟੀ ਮੁੰਨਰੀਆਂ ਨਿਕਲਦੀਆਂ ਨੇ ਕੋਈ ਉਰੇ ਹੈ ਨਹੀਂ ਆ ਜੀ ਸਫਾਈ ਦਾ ਹਾਂਜੀ ਸਾਡੀ ਮੰਗ ਹੈ ਜੀ ਸਾਡੇ ਮੱਲੇ ਨੂੰ ਇਹ ਘੱਟੋ ਘੱਟ ਹੋਰ ਨਹੀਂ ਤਾਂ ਕੂੜਾ ਦਾ ਚੱਕਾ ਜਾਵੇ ਉਰੇ ਇਹਦਾ ਕੋਈ ਹੱਲ ਕਰਿਆ ਜਾਵੇ 11 ਫੁੱਟ ਦੀ ਗਲੀ ਆ ਕੂੜੇ ਨਾਲ ਬਲੋਕ ਹੋ ਗਈ ਸਵੇਰੇ ਸਵੇਰੇ ਬੱਚਿਆਂ ਨੇ ਸਕੂਲੇ ਜਾਣਾ ਕਿਵੇਂ ਜਾਣਗੇ ਉਹ ਮਤਲਬ ਹੋ ਗੰਦੀ ਕਿੰਨੀ ਗੰਦੀ ਸਮੈਲਾ ਮੀਟ ਦੀਆਂ ਦੁਕਾਨਾਂ ਨੇ ਨਾਲ ਹਾਂਜੀ ਮੱਲਾ ਵਾਸੀਆ ਵੱਲੋਂ ਵੀ ਸਿੱਟਿਆ ਜਾਂਦੀ ਹੈ ਮੱਲੇ ਵਾਦੇ ਵਾ ਜਿਹੜਾ ਸਿੱਟਿਆ ਜਾਂਦਾ ਉਹ ਤਾਂ ਸਿੱਟਿਆ ਜਾਂਦਾ ਜੀ ਮੂਰੇ ਮੀਟ ਦੀਆਂ ਦੁਕਾਨਾਂ ਨੇ ਉਹਨਾਂ ਦਾ ਜਿਹੜਾ ਕੱਚਾ ਪੱਕਾ ਮੀਟ ਆ ਉਹ ਸਾਰਾ ਉਰੇ ਆਉਂਦਾ ਜਿਹੜਾ ਕੱਚਾ ਪੱਕਾ ਉਹਨਾਂ ਦਾ ਮੀਟ ਉਰੇ ਆਉਂਦਾ ਉਹਦੇ ਤੇ ਜਿਹੜੀ ਮੱਖੀ ਪੈਂਦੀ ਆ ਉਹ ਸਾਰੀ ਸਾਡੇ ਕੀ ਨਗਰ ਕੌਂਸਲ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਜਾਂਦੀ ਕੋਈ ਵੀ ਕਾਰਵਾਈ ਨਹੀਂ ਕੀਤੀ ਜਾਂਦੀ ਜੀ ਇਹ ਕਿੰਨੇ ਦਿਨ ਬਾਅਦ ਚੱਕਿਆ ਜਾਂਦਾ ਡੰਪ ਇਹ 3 ਦਿਨ ਬਾਅਦ ਜੀ ਕਈ ਵਾਰੀ 3 ਦਿਨਾਂ ਬਾਅਦ ਚੱਕ ਲੈਂਦੇ ਆ ਜਦੋਂ ਅਸੀਂ ਫੋਨ ਫੋਨ ਕਰ ਦਿੰਦੇ ਆ ਨਹੀਂ ਤਾਂ ਹਫਤਾ ਹਫਤਾ ਵੀ ਪਿਆ ਰਹਿਦਾ ਜੀ ਇਹ ਜੀ ਕੀ ਨਾਮ ਉਹ ਤਾਂ ਪਾਜੀ ਆਪਣਾ ਨਾਮ ਆਜੀ ਹੈ ਜੀ ਕੀ ਮਾਮਲਾ ਜੀ ਇਹ ਅਸੀਂ ਤੇ ਪਾਜੀ ਇਹੀ ਬੇਨਤੀ ਕਰਦੇ ਆ ਸਾਡਾ ਇਹ ਰੋ ਕੋੜਾ ਚੱਕਿਆ ਜਾਵੇ ਤੇ ਜਿਹੜਾ ਜਿਹੜੋਂ ਸਿਟਦੇ ਆ ਤਾਂ ਉਹਨਾਂ ਨੂੰ ਵੀ ਬੰਦ ਕਰਾਇਆ ਜਾਵੇ ਜਾ ਫਿਰ ਕੋਈ ਇਹਨਾਂ ਨੂੰ ਕੋਈ ਜੁਰਮਾਨਾ ਲਾਵੋ ਹਾਂ ਜਾਂ ਤਾਂ ਜੇ ਸਾਡਾ ਮਾਲਾ ਚਾਹੇ ਆਮ ਮਾਲਾ ਜਿੰਨੇ ਵੀ ਆ ਇਹਨਾਂ ਨੂੰ ਜਦੋਂ ਜੁਰਮਾਨਾ ਲਾਇਆ ਜਾਵੇ ਜਾਂ ਫਿਰ ਪੂਰਾ ਬੰਦ ਕਰਾਇਆ ਜਾਵੇ ਇਹ ਪੂਰਾ ਤੁਹਾਡੇ ਮਹੱਲੇ ਦਾ ਚ ਬਾਹਰ ਹੋ ਗਿਆ ਆਹ ਮਾਰੋ ਵੀ ਜਾਂਦਾ ਜੀ ਕਿਸੇ ਤੋਂ ਵੀ ਜਾਂਦਾ ਜੀ ਆਹ ਹਸਲ ਦਾ ਕੂੜਾ ਵੀ ਉਰ ਹੋ ਜਾਂਦਾ ਜੀ ਅਸੀਂ ਨਹੀਂ ਕਿਤੇ ਕੋੜਾ ਸਾਜੀ ਸਵਸਪੇਜੀ ਹੋ ਜਾਂਦਾ ਜੀ ਐਮਸੀ ਸਾਹਿਬ ਨੂੰ ਕੰਪਲੇਟ ਕੀਤੀ ਹੈ ਐਮਸੀ ਜਾਨੂੰ ਕਿੱਤੀ ਕੰਪਲੇਟ ਜੀ ਇਹ ਨਗਰ ਕੌਂਸਲ ਵੱਲੋਂ ਵੀ ਸਿੱਟਿਆ ਜਾਂਦਾ ਕੂੜਾ ਜਾਂ ਮਹੱਲਾ ਵਾਸੀ ਦੇ ਵੀ ਕੂੜਾ ਵੇਲੇ ਮੰਨ ਲਗਾਓ ਚਾਰੀ ਪਾਸੇ ਕੂੜਾ ਆਂਦੇ ਜੀ ਸਰਕਾਰੀ ਹਸਤਾਵਲ ਦੀ ਵੀ ਕੋਣਾ ਨਗਰ ਕਾਉਂਸਲ ਕਿੰਨੇ ਟਾਈਮ ਬਾਦ ਉਹ ਰੂਪਾ ਚੱਕਦੀ ਹੈ ਹਫਤੇ ਬਾਅਦ ਹਫਤੇ ਕੇ ਬਾਅਦ ਚੱਕ ਲੈਂਦੀ ਕੋੜਾ ਜੀ ਸਾਫ ਕਰ ਦਿੰਦੇ ਸਰ ਉਹ ਜੀ ਨਹੀਂ ਨਹੀਂ ਕਰਦੇ ਜੀ 5-6 ਦਿਨ ਬਾਅਦ ਚੱਕ ਲੈਂਦੀ ਕੋੜਾ ਉਹ ਹੁਣ ਤੁਸੀਂ ਕੀ ਚਾਹੁੰਦੇ ਵੀ ਇੱਥੇ ਕੂੜਾ ਨਾ ਸੱਚਾ ਹਾਂਜੀ ਕੋੜਾ ਨਾ ਛਟਾਸੀ ਇਹੀ ਕਹਿੰਦੀ ਸੀ ਸਾਡੀ ਜਿਹੜੀ ਸਾਫ ਹੋਵੀ ਉਹ ਨਹੀਂ ਚਾਹੀਦੀ ਸਰ ਇੱਥੇ ਹਸਪੀਟਲ ਦੇ ਨਾਲ ਪ੍ਰੋਟੇਜਨ ਦੇ ਕੋਲ ਅੰਦਰ ਨਾਲ ਕੂੜੇ ਦੇ ਡੱਬਾ ਸਟੈਂਡਰਡ ਡੱਬੀ ਬਣਦੇ ਨੇ ਜੀ ਸਫਾਈ ਦੇ ਰੂਲ ਫਾਈਨਲ ਹੈ ਕੀ ਕਰਉ ਟਕੇ ਆ ਨੇ ਜਿਹੜੇ ਡੰਬ ਦੀ ਤੁਸੀਂ ਗੱਲ ਕਰ ਰਹੇ ਹੋ ਉਹ ਹੈਗਾ ਮਿੱਕ ਕੋਲੋਨੀ ਦੇ ਨਾਲ ਪੈਂਦਾ ਤੇ ਉੱਥੇ ਦੀ ਕੁਝ ਆਬਾਦੀ ਜਿਹਨਾਂ ਨੇ ਜਾਨਵਰ ਪਾਲਿਆ ਜਾਦਰ ਉੱਥੇ ਆਪਣਾ ਪੂੜਾ ਛੱਡ ਦਿੰਦੇ ਆ ਤੇ ਇੱਕ ਤਾਂ ਅਸੀਂ ਉਹਦੀ ਸਵੈਇਵਸਤ ਰੈਗੂਲਰ ਸ਼ੁਰੂ ਕਰਵਾਈ ਹੋਈ ਆ ਪਿਛਲੇ 15 ਕੋ ਦਿਨਾਂ ਚ ਅਸੀਂ ਮਲਤ ਦੋ ਤਿੰਨ ਵਾਰ ਕਰਾ ਚੁੱਕੇ ਹੋਵਾਂਗੇ ਤੇ ਹੁਣ ਇੱਕ ਸਾਡਾ ਪਲਾਨ ਹੈਗਾ ਵੀ ਇੱਕ ਉੱਥੇ ਵੱਡਾ ਡਸਟਮੈਂਟ ਰਖਾ ਦਈਏ ਤੇ ਇੱਕ ਸਾਡੀ ਜਿਹੜੀ ਡੋ ਟੂ ਡੋਰ ਵਾਲੀ ਟੀਮ ਹੈਗੀ ਆ ਉਹ ਵੀ ਅਸੀਂ ਉਸ ਪਾਸੇ ਵੀ ਉਹਨੂੰ ਕੱਲ ਤੋਂ ਜਾਂ ਪਰਸੋਂ ਤੋਂ ਉਸ ਪਾਸੇ ਵੀ ਆਪਨਾ ਗ੍ਰੇਡਾ ਜਿਹੜਾ ਬਤਾ ਦੇਗੀ ਉਦੋਂ ਮਿਲਦਾ ਕੰਟਰੋਲ ਹੋ ਜਾਏਗਾ ਰਾਹੀਂ ਜਿਹੜੇ ਲੋਕ ਉਧਰੇ ਸਿੱਟਦੇ ਰਹੇ ਉਹਨਾਂ ਨੂੰ ਕਿਸੇ ਚੀਜ਼ ਤੋਂ ਰੋਕਿਆ ਕੀਤਾ ਜਾਊਗਾ ਵੀ ਇਹ ਕੋਲਾ ਪੂਰਾ ਕਾਂਸਰ ਤੋਕੇ ਹਾਂ ਇਹ ਬੜਾ ਜ਼ਰੂਰੀ ਹੈਗਾ ਤੇ ਉਹਦੇ ਲਈ ਜਿਹੜੇ ਸਾਡੇ ਕੋਲ ਮੋਟੀਵੇਟਰ ਹੈਗੇ ਆ ਤੇ ਉਹ ਘਰ ਘਰ ਜਾ ਕੇ ਸਪੈਸ਼ਲੀ ਅਸੀਂ ਇੱਕ ਡਰਾਈਵ ਚਲਾਣੇ ਆ ਵੀ ਉਹਨਾਂ ਨੂੰ ਉਧਰ ਭੇਜਾਂਗੇ ਪਰ ਫੇਰ ਵੀ ਲੋਕ ਹਟਦੇ ਜੀ ਫਿਰ ਉਹਨਾਂ ਦਾ ਕੀ ਰਾਸ ਜਿੱਤੇਗਾ ਫਿਰ ਉਹਨਾਂ ਦੀ ਚਲਾਨਿੰਗ ਹੈਗੀ ਹੈ ਜੀ ਪਰ ਸਾਡੀ ਕੋਸ਼ਿਸ਼ ਹੁੰਦੀ ਹੈ ਵੀ ਪਹਿਲੋਂ ਅਸੀਂ ਉਹਨਾਂ ਨੂੰ ਫੈਸਿਲਿਟੀ ਦੇ ਰਹੀ ਹੈ ਵੀ ਕਿੱਥੇ ਸੁਟਣਾ ਹੈਗਾ ਤੇ ਉਸ ਤੋਂ ਬਾਅਦ ਉਹ ਫਿਰ ਅਗਲਾ ਕਦਮ ਹੋਵੇਗਾ ਇਹ ਤੋਂ ਮੌਲਾ ਵਸੀ ਨੇ ਵੀ ਕਿ ਹਸਪੀਟਲ ਦੇ ਵਿੱਚੋਂ ਵੇਸਟਬਾਰ ਆ ਰਹੀ ਹੈ। ਉਹਦੇ ਨੇ ਕੀ ਕੀਤਾ ਜਾਊਗਾ। ਹਸਪੀਟਲ ਦੀ ਜਿਹੜੀ ਵੇਸਟ ਹੈ ਬਾਹਰ ਨਹੀਂ ਆਣੀ ਚਾਹੀਦੀ। ਉਹਦੇ ਬਾਰੇ ਤੁਸੀਂ ਬੈਟਰ ਹੈਗਾ ਵੀ ਡਾਕਟਰ ਸਾਹਿਬ ਬੈਟਰ ਦੱਸ ਸਕਦੇ ਆ। ਵੈਸੇ ਅਸੀਂ ਉੱਥੋਂ ਪੂਰਾ ਲਿਖਚਕ ਕਰਨੇ ਆ। ਤੁਸੀਂ ਆਪਣੇ ਬਿਤੇ ਦੀ ਗੱਲ ਕਰ ਸਕਦੇ ਹੋ। ਹਾਂ ਬਿਲਕੁਲ ਮੈਂ ਐਸੇ ਨਸੇ ਨਾਲ ਗੱਲ ਕਰ ਲਵਾਂਗਾ। ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ-ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube ਚੈਨਲ ਜਨ ਕਲਿਆਣ ਟੀਵੀ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ ਵੀ ਔਨ ਕਰ ਦਿਓ ਤਾਂ ਕਿ ਜਦੋਂ ਵੀ ਅਸੀਂ ਨਮੀ ਤੋਂ ਨਮੀ ਕੋਈ ਨਿਊਜ਼ ਅਪਲੋਡ ਕਰੀਏ ਤੁਹਾਡੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ ਸੋ ਸਬਸਕ੍ਰਾਈਬ ਜੈਂਪਲੀਅਨ ਟੀਵੀ